ਗੈਰੀ ਭਾਰਦਵਾਜ ਆਪਣੇ ਦੋ ਦੋਸਤਾਂ ਨਾਲ ਜਦੋਂ ਸਰਾਭਾ ਨਗਰ ਤੇ ਆਪਣੇ ਦੋਸਤਾਂ ਨਾਲ ਖਾ ਪੀ ਕੇ ਰਣਜੀਤ ਸਿੰਘ ਨਗਰ ਨਹਿਰ ਦੇ ਪੁਲ ਤੋਂ ਜਦੋਂ ਕਾਰਪੋਰੇਸ਼ਨ ਵੱਲ ਮੁੜਿਆ, ਉਹਦੇ ਬਰਾਬਰ ਆ ਕੇ ਗੱਡੀ ਆਈ ਤੇ ਉਹਦੇ ਬਰਾਬਰ ਜਦੋਂ ਖੜੀ ਹੋਈ, ਉਹਨੇ ਨਾਲ ਹੀ ਦੇਖਿਆ, ਰਾਈਟ ਵੱਲ ਦੇਖਿਆ, ਇੰਨੇ 'ਚ ਉਹਨੇ ਗੰਨ ਕੱਢੀ ਹੋਈ ਸੀ, ਉਹਨੇ ਫਾਇਰਿੰਗ ਕਰਤੀ। ਇਹਨੇ ਗੱਡੀ ਦੇ ਸਪੀਡ ਦੇ ਕੇ ਝੁੱਕ ਕੇ ਗੱਡੀ ਅੱਗੇ ਕਰਤੀ ਪਿੱਛੇ ਵਾਲੇ ਦੇ ਕੋਲ। ਗੱਡੀਆਂ ਉਹਦੇ ਛਾਤੀ ਦੇ ਕੋਲੋਂ ਲੰਘ ਕੇ ਦਰਵਾਜ਼ੇ 'ਚ ਵੱਜੀਆਂ ਸ਼ੀਸ਼ਾ ਤੋੜ ਕੇ, ਤੇ ਉਹਨਾਂ ਨੇ ਵਿੱਚ ਗੱਡੀ ਮਾਰੀ ਦੋ ਤਿੰਨ ਵਾਰੀ ਤੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ ਪਿੱਛੇ ਦੁਬਾਰਾ, ਪਰ ਇਹ ਗੱਡੀ ਭਜਾਣ ਕਰਕੇ ਵੀ ਇਹ ਬਚ ਗਏ, ਉੱਥੋਂ ਨਿਕਲ ਗਏ।
ਹੋਇਆ ਆਪਣੇ ਜੂਨ ਡੀ ਜਿਹੜਾ ਕਾਰਪੋਰੇਸ਼ਨ ਦਫ਼ਤਰ ਉਹਦੇ ਨੇੜੇ ਹੋਇਆ ਤੇ ਇੱਕ ਗੈਰੀ ਭਰਦਵਾਜ ਸੀ ਜਿਹੜੇ ਆਪਣੀ ਗੱਡੀ ਨਾਲ ਆਪਣੇ ਫਰੈਂਡ ਨਾਲ ਜਾ ਰਿਹਾ ਸੀ। ਇੱਕ ਗੱਡੀ ਆਈ ਹੈ, ਉਹਦੇ ਨਾਲ ਉਹਨਾਂ ਨੇ ਉਹਨਾਂ ਤੇ ਫਾਇਰਿੰਗ ਕੀਤੀ ਹੈ।
ਮੇਰਾ ਬੇਟਾ ਆਪਣੇ ਗੈਰੀ ਭਾਰਦਵਾਜ ਆਪਣੇ ਦੋ ਦੋਸਤਾਂ ਨਾਲ ਜਦੋਂ ਸਰਾਭਾ ਨਗਰ ਤੇ ਆਪਣੇ ਦੋਸਤਾਂ ਨਾਲ ਖਾ ਪੀ ਕੇ ਰਣਜੀਤ ਸਿੰਘ ਨਗਰ ਨਹਿਰ ਦੇ ਪੁਲ ਤੋਂ ਜਦੋਂ ਕਾਰਪੋਰੇਸ਼ਨ ਵੱਲ ਮੁੜਿਆ, ਉਹਦੇ ਬਰਾਬਰ ਆ ਕੇ ਗੱਡੀ ਆਈ ਤੇ ਉਹਦੇ ਬਰਾਬਰ ਜਦੋਂ ਖੜੀ ਹੋਈ, ਉਹਨੇ ਨਾਲ ਹੀ ਦੇਖਿਆ, ਰਾਈਟ ਵੱਲ ਦੇਖਿਆ, ਇੰਨੇ 'ਚ ਉਹਨੇ ਗੰਨ ਕੱਢੀ ਹੋਈ ਸੀ, ਉਹਨੇ ਫਾਇਰਿੰਗ ਕਰਤੀ। ਇਹਨੇ ਗੱਡੀ ਦੇ ਸਪੀਡ ਦੇ ਕੇ ਝੁੱਕ ਕੇ ਗੱਡੀ ਅੱਗੇ ਕਰਤੀ ਪਿੱਛੇ ਵਾਲੇ ਦੇ ਕੋਲ। ਗੱਡੀਆਂ ਉਹਦੇ ਛਾਤੀ ਦੇ ਕੋਲੋਂ ਲੰਘ ਕੇ ਦਰਵਾਜ਼ੇ 'ਚ ਵੱਜੀਆਂ ਸ਼ੀਸ਼ਾ ਤੋੜ ਕੇ, ਤੇ ਉਹਨਾਂ ਨੇ ਵਿੱਚ ਗੱਡੀ ਮਾਰੀ ਦੋ ਤਿੰਨ ਵਾਰੀ ਤੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ ਪਿੱਛੇ ਦੁਬਾਰਾ, ਪਰ ਇਹ ਗੱਡੀ ਭਜਾਣ ਕਰਕੇ ਵੀ ਇਹ ਬਚ ਗਏ, ਉੱਥੋਂ ਨਿਕਲ ਗਏ।
ਹੋਇਆ ਆਪਣੇ ਜੂਨ ਡੀ ਜਿਹੜਾ ਕਾਰਪੋਰੇਸ਼ਨ ਦਫ਼ਤਰ ਉਹਦੇ ਨੇੜੇ ਹੋਇਆ ਤੇ ਇੱਕ ਗੈਰੀ ਭਰਦਵਾਜ ਸੀ ਜਿਹੜੇ ਆਪਣੀ ਗੱਡੀ ਨਾਲ ਆਪਣੇ ਫਰੈਂਡ ਨਾਲ ਜਾ ਰਿਹਾ ਸੀ। ਇੱਕ ਗੱਡੀ ਆਈ ਹੈ, ਉਹਦੇ ਨਾਲ ਉਹਨਾਂ ਨੇ ਉਹਨਾਂ ਤੇ ਫਾਇਰਿੰਗ ਕੀਤੀ ਹੈ।
ਮੇਰਾ ਬੇਟਾ ਆਪਣੇ ਗੈਰੀ ਭਾਰਦਵਾਜ ਆਪਣੇ ਦੋ ਦੋਸਤਾਂ ਨਾਲ ਜਦੋਂ ਸਰਾਭਾ ਨਗਰ ਤੇ ਆਪਣੇ ਦੋਸਤਾਂ ਨਾਲ ਖਾ ਪੀ ਕੇ ਰਣਜੀਤ ਸਿੰਘ ਨਗਰ ਨਹਿਰ ਦੇ ਪੁਲ ਤੋਂ ਜਦੋਂ ਕਾਰਪੋਰੇਸ਼ਨ ਵੱਲ ਮੁੜਿਆ, ਉਹਦੇ ਬਰਾਬਰ ਆ ਕੇ ਗੱਡੀ ਆਈ ਤੇ ਉਹਦੇ ਬਰਾਬਰ ਜਦੋਂ ਖੜੀ ਹੋਈ, ਉਹਨੇ ਨਾਲ ਹੀ ਦੇਖਿਆ, ਰਾਈਟ ਵੱਲ ਦੇਖਿਆ, ਇੰਨੇ 'ਚ ਉਹਨੇ ਗੰਨ ਕੱਢੀ ਹੋਈ ਸੀ, ਉਹਨੇ ਫਾਇਰਿੰਗ ਕਰਤੀ। ਇਹਨੇ ਗੱਡੀ ਦੇ ਸਪੀਡ ਦੇ ਕੇ ਝੁੱਕ ਕੇ ਗੱਡੀ ਅੱਗੇ ਕਰਤੀ ਪਿੱਛੇ ਵਾਲੇ ਦੇ ਕੋਲ। ਗੱਡੀਆਂ ਉਹਦੇ ਛਾਤੀ ਦੇ ਕੋਲੋਂ ਲੰਘ ਕੇ ਦਰਵਾਜ਼ੇ 'ਚ ਵੱਜੀਆਂ ਸ਼ੀਸ਼ਾ ਤੋੜ ਕੇ, ਤੇ ਉਹਨਾਂ ਨੇ ਵਿੱਚ ਗੱਡੀ ਮਾਰੀ ਦੋ ਤਿੰਨ ਵਾਰੀ ਤੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ ਪਿੱਛੇ ਦੁਬਾਰਾ, ਪਰ ਇਹ ਗੱਡੀ ਭਜਾਣ ਕਰਕੇ ਵੀ ਇਹ ਬਚ ਗਏ, ਉੱਥੋਂ ਨਿਕਲ ਗਏ।
ਹੋਇਆ ਆਪਣੇ ਜੂਨ ਡੀ ਜਿਹੜਾ ਕਾਰਪੋਰੇਸ਼ਨ ਦਫ਼ਤਰ ਉਹਦੇ ਨੇੜੇ ਹੋਇਆ ਤੇ ਇੱਕ ਗੈਰੀ ਭਰਦਵਾਜ ਸੀ ਜਿਹੜੇ ਆਪਣੀ ਗੱਡੀ ਨਾਲ ਆਪਣੇ ਫਰੈਂਡ ਨਾਲ ਜਾ ਰਿਹਾ ਸੀ। ਇੱਕ ਗੱਡੀ ਆਈ ਹੈ, ਉਹਦੇ ਨਾਲ ਉਹਨਾਂ ਨੇ ਉਹਨਾਂ ਤੇ ਫਾਇਰਿੰਗ ਕੀਤੀ ਹੈ।
ਮੇਰਾ ਬੇਟਾ ਆਪਣੇ ਗੈਰੀ ਭਾਰਦਵਾਜ ਆਪਣੇ ਦੋ ਦੋਸਤਾਂ ਨਾਲ ਜਦੋਂ ਸਰਾਭਾ ਨਗਰ ਤੇ ਆਪਣੇ ਦੋਸਤਾਂ ਨਾਲ ਖਾ ਪੀ ਕੇ ਰਣਜੀਤ ਸਿੰਘ ਨਗਰ ਨਹਿਰ ਦੇ ਪੁਲ ਤੋਂ ਜਦੋਂ ਕਾਰਪੋਰੇਸ਼ਨ ਵੱਲ ਮੁੜਿਆ, ਉਹਦੇ ਬਰਾਬਰ ਆ ਕੇ ਗੱਡੀ ਆਈ ਤੇ ਉਹਦੇ ਬਰਾਬਰ ਜਦੋਂ ਖੜੀ ਹੋਈ, ਉਹਨੇ ਨਾਲ ਹੀ ਦੇਖਿਆ, ਰਾਈਟ ਵੱਲ ਦੇਖਿਆ, ਇੰਨੇ 'ਚ ਉਹਨੇ ਗੰਨ ਕੱਢੀ ਹੋਈ ਸੀ, ਉਹਨੇ ਫਾਇਰਿੰਗ ਕਰਤੀ। ਇਹਨੇ ਗੱਡੀ ਦੇ ਸਪੀਡ ਦੇ ਕੇ ਝੁੱਕ ਕੇ ਗੱਡੀ ਅੱਗੇ ਕਰਤੀ ਪਿੱਛੇ ਵਾਲੇ ਦੇ ਕੋਲ। ਗੱਡੀਆਂ ਉਹਦੇ ਛਾਤੀ ਦੇ ਕੋਲੋਂ ਲੰਘ ਕੇ ਦਰਵਾਜ਼ੇ 'ਚ ਵੱਜੀਆਂ ਸ਼ੀਸ਼ਾ ਤੋੜ ਕੇ, ਤੇ ਉਹਨਾਂ ਨੇ ਵਿੱਚ ਗੱਡੀ ਮਾਰੀ ਦੋ ਤਿੰਨ ਵਾਰੀ ਤੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ ਪਿੱਛੇ ਦੁਬਾਰਾ, ਪਰ ਇਹ ਗੱਡੀ ਭਜਾਣ ਕਰਕੇ ਵੀ ਇਹ ਬਚ ਗਏ, ਉੱਥੋਂ ਨਿਕਲ ਗਏ।
ਹੋਇਆ ਆਪਣੇ ਜੂਨ ਡੀ ਜਿਹੜਾ ਕਾਰਪੋਰੇਸ਼ਨ ਦਫ਼ਤਰ ਉਹਦੇ ਨੇੜੇ ਹੋਇਆ ਤੇ ਇੱਕ ਗੈਰੀ ਭਰਦਵਾਜ ਸੀ ਜਿਹੜੇ ਆਪਣੀ ਗੱਡੀ ਨਾਲ ਆਪਣੇ ਫਰੈਂਡ ਨਾਲ ਜਾ ਰਿਹਾ ਸੀ। ਇੱਕ ਗੱਡੀ ਆਈ ਹੈ, ਉਹਦੇ ਨਾਲ ਉਹਨਾਂ ਨੇ ਉਹਨਾਂ ਤੇ ਫਾਇਰਿੰਗ ਕੀਤੀ ਹੈ।
ਮੇਰਾ ਬੇਟਾ ਆਪਣੇ ਗੈਰੀ ਭਾਰਦਵਾਜ ਆਪਣੇ ਦੋ ਦੋਸਤਾਂ ਨਾਲ ਜਦੋਂ ਸਰਾਭਾ ਨਗਰ ਤੇ ਆਪਣੇ ਦੋਸਤਾਂ ਨਾਲ ਖਾ ਪੀ ਕੇ ਰਣਜੀਤ ਸਿੰਘ ਨਗਰ ਨਹਿਰ ਦੇ ਪੁਲ ਤੋਂ ਜਦੋਂ ਕਾਰਪੋਰੇਸ਼ਨ ਵੱਲੋਂ ਮੁੜਿਆ, ਉਹਦੇ ਬਰਾਬਰ ਆ ਕੇ ਗੱਡੀ ਆਈ ਤੇ ਉਹਦੇ ਬਰਾਬਰ ਜਦੋਂ ਖੜੀ ਹੋਈ, ਉਹਨੇ ਨਾਲ ਹੀ ਦੇਖਿਆ, ਰਾਈਟ ਵੱਲ ਦੇਖਿਆ, ਇੰਨੇ 'ਚ ਉਹਨੇ ਗਨ ਕੱਢੀ ਹੋਈ ਸੀ, ਉਹਨੇ ਫਾਇਰਿੰਗ ਕਰਤੀ। ਇਹਨੇ ਗੱਡੀ ਦੇ ਸਪੀਡ ਦੇ ਕੇ ਝੁੱਕ ਕੇ ਗੱਡੀ ਅੱਗੇ ਕਰਤੀ, ਪਿੱਛੇ ਵਾਲੇ ਦੇ ਕੋਲ ਗੱਡੀਆਂ ਉਹਦੇ ਛਾਤੀ ਦੇ ਕੋਲੋਂ ਲੰਘ ਕੇ ਦਰਵਾਜ਼ੇ 'ਚ ਵੱਜੀਆਂ ਸ਼ੀਸ਼ਾ ਤੋੜ ਕੇ। ਤੇ ਉਹਨਾਂ ਨੇ ਵਿੱਚ ਗੱਡੀ ਮਾਰੀ ਦੋ ਤਿੰਨ ਵਾਰੀ ਤੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ ਪਿੱਛੇ ਦੁਬਾਰਾ, ਪਰ ਇਹ ਗੱਡੀ ਭਜਾਣ ਕਰਕੇ ਵੀ ਇਹ ਬਚ ਗਏ, ਉੱਥੋਂ ਨਿਕਲ ਗਏ।
ਹੋਇਆ ਆਪਣੇ ਜੂਨ ਡੀ ਜਿਹੜਾ ਕਾਰਪੋਰੇਸ਼ਨ ਦਫ਼ਤਰ ਉਹਦੇ ਨੇੜੇ ਹੋਇਆ ਤੇ ਇੱਕ ਗੈਰੀ ਭਰਦਵਾਜ ਸੀ ਜਿਹੜੇ ਆਪਣੀ ਗੱਡੀ ਨਾਲ ਆਪਣੇ ਫਰੈਂਡ ਨਾਲ ਜਾ ਰਿਹਾ ਸੀ। ਇੱਕ ਗੱਡੀ ਆਈ ਹੈ, ਉਹਦੇ ਨਾਲ ਉਹਨਾਂ ਨੇ ਉਹਨਾਂ ਤੇ ਫਾਇਰਿੰਗ ਕੀਤੀ ਹੈ।
ਮੇਰਾ ਬੇਟਾ ਆਪਣੇ ਗੈਰੀ ਭਾਰਦਵਾਜ ਆਪਣੇ ਦੋ ਦੋਸਤਾਂ ਨਾਲ ਜਦੋਂ ਸਰਾਭਾ ਨਗਰ ਤੇ ਆਪਣੇ ਦੋਸਤਾਂ ਨਾਲ ਖਾ ਪੀ ਕੇ ਰਣਜੀਤ ਸਿੰਘ ਨਗਰ ਨਹਿਰ ਦੇ ਪੁਲ ਤੋਂ ਜਦੋਂ ਕਾਰਪੋਰੇਸ਼ਨ ਵੱਲੋਂ ਮੁੜਿਆ, ਉਹਦੇ ਬਰਾਬਰ ਆ ਕੇ ਗੱਡੀ ਆਈ ਤੇ ਉਹਦੇ ਬਰਾਬਰ ਜਦੋਂ ਖੜੀ ਹੋਈ, ਉਹਨੇ ਨਾਲ ਹੀ ਦੇਖਿਆ, ਰਾਈਟ ਵੱਲ ਦੇਖਿਆ, ਇੰਨੇ 'ਚ ਉਹਨੇ ਗਨ ਕੱਢੀ ਹੋਈ ਸੀ, ਉਹਨੇ ਫਾਇਰਿੰਗ ਕਰਤੀ। ਇਹਨੇ ਗੱਡੀ ਦੇ ਸਪੀਡ ਦੇ ਕੇ ਝੁੱਕ ਕੇ ਗੱਡੀ ਅੱਗੇ ਕਰਤੀ, ਪਿੱਛੇ ਵਾਲੇ ਦੇ ਕੋਲ ਗੱਡੀਆਂ ਉਹਦੇ ਛਾਤੀ ਦੇ ਕੋਲੋਂ ਲੰਘ ਕੇ ਦਰਵਾਜ਼ੇ 'ਚ ਵੱਜੀਆਂ ਸ਼ੀਸ਼ਾ ਤੋੜ ਕੇ। ਤੇ ਉਹਨਾਂ ਨੇ ਵਿੱਚ ਗੱਡੀ ਮਾਰੀ ਦੋ ਤਿੰਨ ਵਾਰੀ ਤੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ ਪਿੱਛੇ ਦੁਬਾਰਾ, ਪਰ ਇਹ ਗੱਡੀ ਭਜਾਣ ਕਰਕੇ ਵੀ ਇਹ ਬਚ ਗਏ, ਉੱਥੋਂ ਨਿਕਲ ਗਏ।
ਹੋਇਆ ਆਪਣੇ ਜੂਨ ਡੀ ਜਿਹੜਾ ਕਾਰਪੋਰੇਸ਼ਨ ਦਫ਼ਤਰ ਉਹਦੇ ਨੇੜੇ ਹੋਇਆ ਤੇ ਇੱਕ ਗੈਰੀ ਭਰਦਵਾਜ ਸੀ ਜਿਹੜੇ ਆਪਣੀ ਗੱਡੀ ਨਾਲ ਆਪਣੇ ਫਰੈਂਡ ਨਾਲ ਜਾ ਰਿਹਾ ਸੀ। ਇੱਕ ਗੱਡੀ ਆਈ ਹੈ, ਉਹਦੇ ਨਾਲ ਉਹਨਾਂ ਨੇ ਉਹਨਾਂ ਤੇ ਫਾਇਰਿੰਗ ਕੀਤੀ ਹੈ।
ਮੇਰਾ ਬੇਟਾ ਆਪਣੇ ਗੈਰੀ ਭਾਰਦਵਾਜ ਆਪਣੇ ਦੋ ਦੋਸਤਾਂ ਨਾਲ ਜਦੋਂ ਸਰਾਭਾ ਨਗਰ ਤੇ ਆਪਣੇ ਦੋਸਤਾਂ ਨਾਲ ਖਾ ਪੀ ਕੇ ਰਣਜੀਤ ਸਿੰਘ ਨਗਰ ਨਹਿਰ ਦੇ ਪੁਲ ਤੋਂ ਜਦੋਂ ਕਾਰਪੋਰੇਸ਼ਨ ਵੱਲੋਂ ਮੁੜਿਆ, ਉਹਦੇ ਬਰਾਬਰ ਆ ਕੇ ਗੱਡੀ ਆਈ ਤੇ ਉਹਦੇ ਬਰਾਬਰ ਜਦੋਂ ਖੜੀ ਹੋਈ, ਉਹਨੇ ਨਾਲ ਹੀ ਦੇਖਿਆ, ਰਾਈਟ ਵੱਲ ਦੇਖਿਆ, ਇੰਨੇ 'ਚ ਉਹਨੇ ਗਨ ਕੱਢੀ ਹੋਈ ਸੀ, ਉਹਨੇ ਫਾਇਰਿੰਗ ਕਰਤੀ। ਇਹਨੇ ਗੱਡੀ ਦੇ ਸਪੀਡ ਦੇ ਕੇ ਝੁੱਕ ਕੇ ਗੱਡੀ ਅੱਗੇ ਕਰਤੀ, ਪਿੱਛੇ ਵਾਲੇ ਦੇ ਕੋਲ ਗੱਡੀਆਂ ਉਹਦੇ ਛਾਤੀ ਦੇ ਕੋਲੋਂ ਲੰਘ ਕੇ ਦਰਵਾਜ਼ੇ 'ਚ ਵੱਜੀਆਂ ਸ਼ੀਸ਼ਾ ਤੋੜ ਕੇ। ਤੇ ਉਹਨਾਂ ਨੇ ਵਿੱਚ ਗੱਡੀ ਮਾਰੀ ਦੋ ਤਿੰਨ ਵਾਰੀ ਤੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ ਪਿੱਛੇ ਦੁਬਾਰਾ, ਪਰ ਇਹ ਗੱਡੀ ਭਜਾਣ ਕਰਕੇ ਵੀ ਇਹ ਬਚ ਗਏ, ਉੱਥੋਂ ਨਿਕਲ ਗਏ।
ਹੋਇਆ ਆਪਣੇ ਜੂਨ ਡੀ ਜਿਹੜਾ ਕਾਰਪੋਰੇਸ਼ਨ ਦਫ਼ਤਰ ਉਹਦੇ ਨੇੜੇ ਹੋਇਆ ਤੇ ਇੱਕ ਗੈਰੀ ਭਰਦਵਾਜ ਸੀ ਜਿਹੜੇ ਆਪਣੀ ਗੱਡੀ ਨਾਲ ਆਪਣੇ ਫਰੈਂਡ ਨਾਲ ਜਾ ਰਿਹਾ ਸੀ। ਇੱਕ ਗੱਡੀ ਆਈ ਹੈ, ਉਹਦੇ ਨਾਲ ਉਹਨਾਂ ਨੇ ਉਹਨਾਂ ਤੇ ਫਾਇਰਿੰਗ ਕੀਤੀ ਹੈ।
ਮੇਰਾ ਬੇਟਾ ਆਪਣੇ ਗੈਰੀ ਭਾਰਦਵਾਜ ਆਪਣੇ ਦੋ ਦੋਸਤਾਂ ਨਾਲ ਜਦੋਂ ਸਰਾਭਾ ਨਗਰ ਤੇ ਆਪਣੇ ਦੋਸਤਾਂ ਨਾਲ ਖਾ ਪੀ ਕੇ ਰਣਜੀਤ ਸਿੰਘ ਨਗਰ ਨਹਿਰ ਦੇ ਪੁਲ ਤੋਂ ਜਦੋਂ ਕਾਰਪੋਰੇਸ਼ਨ ਵੱਲੋਂ ਮੁੜਿਆ, ਉਹਦੇ ਬਰਾਬਰ ਆ ਕੇ ਗੱਡੀ ਆਈ ਤੇ ਉਹਦੇ ਬਰਾਬਰ ਜਦੋਂ ਖੜੀ ਹੋਈ, ਉਹਨੇ ਨਾਲ ਹੀ ਦੇਖਿਆ, ਰਾਈਟ ਵੱਲ ਦੇਖਿਆ, ਇੰਨੇ 'ਚ ਉਹਨੇ ਗਨ ਕੱਢੀ ਹੋਈ ਸੀ, ਉਹਨੇ ਫਾਇਰਿੰਗ ਕਰਤੀ। ਇਹਨੇ ਗੱਡੀ ਦੇ ਸਪੀਡ ਦੇ ਕੇ ਝੁੱਕ ਕੇ ਗੱਡੀ ਅੱਗੇ ਕਰਤੀ, ਪਿੱਛੇ ਵਾਲੇ ਦੇ ਕੋਲ ਗੱਡੀਆਂ ਉਹਦੇ ਛਾਤੀ ਦੇ ਕੋਲੋਂ ਲੰਘ ਕੇ ਦਰਵਾਜ਼ੇ 'ਚ ਵੱਜੀਆਂ ਸ਼ੀਸ਼ਾ ਤੋੜ ਕੇ। ਤੇ ਉਹਨਾਂ ਨੇ ਵਿੱਚ ਗੱਡੀ ਮਾਰੀ ਦੋ ਤਿੰਨ ਵਾਰੀ ਤੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ ਪਿੱਛੇ ਦੁਬਾਰਾ, ਪਰ ਇਹ ਗੱਡੀ ਭਜਾਣ ਕਰਕੇ ਵੀ ਇਹ ਬਚ ਗਏ, ਉੱਥੋਂ ਨਿਕਲ ਗਏ।
ਹੋਇਆ ਆਪਣੇ ਜੂਨ ਡੀ ਜਿਹੜਾ ਕਾਰਪੋਰੇਸ਼ਨ ਦਫ਼ਤਰ ਉਹਦੇ ਨੇੜੇ ਹੋਇਆ ਤੇ ਇੱਕ ਗੈਰੀ ਭਰਦਵਾਜ ਸੀ ਜਿਹੜੇ ਆਪਣੀ ਗੱਡੀ ਨਾਲ ਆਪਣੇ ਫਰੈਂਡ ਨਾਲ ਜਾ ਰਿਹਾ ਸੀ। ਇੱਕ ਗੱਡੀ ਆਈ ਹੈ, ਉਹਦੇ ਨਾਲ ਉਹਨਾਂ ਨੇ ਉਹਨਾਂ ਤੇ ਫਾਇਰਿੰਗ ਕੀਤੀ ਹੈ।
ਮੇਰਾ ਬੇਟਾ ਆਪਣੇ ਗੈਰੀ ਭਾਰਦਵਾਜ ਆਪਣੇ ਦੋ ਦੋਸਤਾਂ ਨਾਲ ਜਦੋਂ ਸਰਾਭਾ ਨਗਰ ਤੇ ਆਪਣੇ ਦੋਸਤਾਂ ਨਾਲ ਖਾ ਪੀ ਕੇ ਰਣਜੀਤ ਸਿੰਘ ਨਗਰ ਨਹਿਰ ਦੇ ਪੁਲ ਤੋਂ ਜਦੋਂ ਕਾਰਪੋਰੇਸ਼ਨ ਵੱਲ ਮੁੜਿਆ, ਉਹਦੇ ਬਰਾਬਰ ਆ ਕੇ ਗੱਡੀ ਆਈ ਤੇ ਉਹਦੇ ਬਰਾਬਰ ਜਦੋਂ ਖੜੀ ਹੋਈ, ਉਹਨੇ ਨਾਲ ਹੀ ਦੇਖਿਆ, ਰਾਈਟ ਵੱਲ ਦੇਖਿਆ, ਇੰਨੇ 'ਚ ਉਹਨੇ ਗਨ ਕੱਢੀ ਹੋਈ ਸੀ, ਉਹਨੇ ਫਾਇਰਿੰਗ ਕਰਤੀ। ਇਹਨੇ ਗੱਡੀ ਦੇ ਸਪੀਡ ਦੇ ਕੇ ਝੁੱਕ ਕੇ ਗੱਡੀ ਅੱਗੇ ਕਰਤੀ, ਪਿੱਛੇ ਵਾਲੇ ਦੇ ਕੋਲ ਗੱਡੀਆਂ ਉਹਦੇ ਛਾਤੀ ਦੇ ਕੋਲੋਂ ਲੰਘ ਕੇ ਦਰਵਾਜ਼ੇ 'ਚ ਵੱਜੀਆਂ ਸ਼ੀਸ਼ਾ ਤੋੜ ਕੇ। ਤੇ ਉਹਨਾਂ ਨੇ ਵਿੱਚ ਗੱਡੀ ਮਾਰੀ ਦੋ ਤਿੰਨ ਵਾਰੀ ਤੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ ਪਿੱਛੇ ਦੁਬਾਰਾ, ਪਰ ਇਹ ਗੱਡੀ ਭਜਾਣ ਕਰਕੇ ਵੀ ਇਹ ਬਚ ਗਏ, ਉੱਥੋਂ ਨਿਕਲ ਗਏ।
ਹੋਇਆ ਆਪਣੇ ਜੂਨ ਡੀ ਜਿਹੜਾ ਕਾਰਪੋਰੇਸ਼ਨ ਦਫ਼ਤਰ ਉਹਦੇ ਨੇੜੇ ਹੋਇਆ ਤੇ ਇੱਕ ਗੈਰੀ ਭਰਦਵਾਜ ਸੀ ਜਿਹੜੇ ਆਪਣੀ ਗੱਡੀ ਨਾਲ ਆਪਣੇ ਫਰੈਂਡ ਨਾਲ ਜਾ ਰਿਹਾ ਸੀ। ਇੱਕ ਗੱਡੀ ਆਈ ਹੈ, ਉਹਦੇ ਨਾਲ ਉਹਨਾਂ ਨੇ ਉਹਨਾਂ ਤੇ ਫਾਇਰਿੰਗ ਕੀਤੀ ਹੈ।
ਮੇਰਾ ਬੇਟਾ ਆਪਣੇ ਗੈਰੀ ਭਾਰਦਵਾਜ ਆਪਣੇ ਦੋ ਦੋਸਤਾਂ ਨਾਲ ਜਦੋਂ ਸਰਾਭਾ ਨਗਰ ਤੇ ਆਪਣੇ ਦੋਸਤਾਂ ਨਾਲ ਖਾ ਪੀ ਕੇ ਰਣਜੀਤ ਸਿੰਘ ਨਗਰ ਨਹਿਰ ਦੇ ਪੁਲ ਤੋਂ ਜਦੋਂ ਕਾਰਪੋਰੇਸ਼ਨ ਵੱਲ ਮੁੜਿਆ, ਉਹਦੇ ਬਰਾਬਰ ਆ ਕੇ ਗੱਡੀ ਆਈ ਤੇ ਉਹਦੇ ਬਰਾਬਰ ਜਦੋਂ ਖੜੀ ਹੋਈ, ਉਹਨੇ ਨਾਲ ਹੀ ਦੇਖਿਆ, ਰਾਈਟ ਵੱਲ ਦੇਖਿਆ, ਇੰਨੇ 'ਚ ਉਹਨੇ ਗਨ ਕੱਢੀ ਹੋਈ ਸੀ, ਉਹਨੇ ਫਾਇਰਿੰਗ ਕਰਤੀ। ਇਹਨੇ ਗੱਡੀ ਦੇ ਸਪੀਡ ਦੇ ਕੇ ਝੁੱਕ ਕੇ ਗੱਡੀ ਅੱਗੇ ਕਰਤੀ, ਪਿੱਛੇ ਵਾਲੇ ਦੇ ਕੋਲ ਗੱਡੀਆਂ ਉਹਦੇ ਛਾਤੀ ਦੇ ਕੋਲੋਂ ਲੰਘ ਕੇ ਦਰਵਾਜ਼ੇ 'ਚ ਵੱਜੀਆਂ ਸ਼ੀਸ਼ਾ ਤੋੜ ਕੇ। ਤੇ ਉਹਨਾਂ ਨੇ ਵਿੱਚ ਗੱਡੀ ਮਾਰੀ ਦੋ ਤਿੰਨ ਵਾਰੀ ਤੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ ਪਿੱਛੇ ਦੁਬਾਰਾ, ਪਰ ਇਹ ਗੱਡੀ ਭਜਾਣ ਕਰਕੇ ਵੀ ਇਹ ਬਚ ਗਏ, ਉੱਥੋਂ ਨਿਕਲ ਗਏ।
ਹੋਇਆ ਆਪਣੇ ਜੂਨ ਡੀ ਜਿਹੜਾ ਕਾਰਪੋਰੇਸ਼ਨ ਦਫ਼ਤਰ ਉਹਦੇ ਨੇੜੇ ਹੋਇਆ ਤੇ ਇੱਕ ਗੈਰੀ ਭਰਦਵਾਜ ਸੀ ਜਿਹੜੇ ਆਪਣੀ ਗੱਡੀ ਨਾਲ ਆਪਣੇ ਫਰੈਂਡ ਨਾਲ ਜਾ ਰਿਹਾ ਸੀ। ਇੱਕ ਗੱਡੀ ਆਈ ਹੈ, ਉਹਦੇ ਨਾਲ ਉਹਨਾਂ ਨੇ ਉਹਨਾਂ ਤੇ ਫਾਇਰਿੰਗ ਕੀਤੀ ਹੈ।
ਮੇਰਾ ਬੇਟਾ ਆਪਣੇ ਗੈਰੀ ਭਾਰਦਵਾਜ ਆਪਣੇ ਦੋ ਦੋਸਤਾਂ ਨਾਲ ਜਦੋਂ ਸਰਾਭਾ ਨਗਰ ਤੇ ਆਪਣੇ ਦੋਸਤਾਂ ਨਾਲ ਖਾ ਪੀ ਕੇ ਰਣਜੀਤ ਸਿੰਘ ਨਗਰ ਨਹਿਰ ਦੇ ਪੁਲ ਤੋਂ ਜਦੋਂ ਕਾਰਪੋਰੇਸ਼ਨ ਵੱਲ ਮੁੜਿਆ, ਉਹਦੇ ਬਰਾਬਰ ਆ ਕੇ ਗੱਡੀ ਆਈ ਤੇ ਉਹਦੇ ਬਰਾਬਰ ਜਦੋਂ ਖੜੀ ਹੋਈ, ਉਹਨੇ ਨਾਲ ਹੀ ਦੇਖਿਆ, ਰਾਈਟ ਵੱਲ ਦੇਖਿਆ, ਇੰਨੇ 'ਚ ਉਹਨੇ ਗਨ ਕੱਢੀ ਹੋਈ ਸੀ, ਉਹਨੇ ਫਾਇਰਿੰਗ ਕਰਤੀ। ਇਹਨੇ ਗੱਡੀ ਦੇ ਸਪੀਡ ਦੇ ਕੇ ਝੁੱਕ ਕੇ ਗੱਡੀ ਅੱਗੇ ਕਰਤੀ, ਪਿੱਛੇ ਵਾਲੇ ਦੇ ਕੋਲ ਗੱਡੀਆਂ ਉਹਦੇ ਛਾਤੀ ਦੇ ਕੋਲੋਂ ਲੰਘ ਕੇ ਦਰਵਾਜ਼ੇ 'ਚ ਵੱਜੀਆਂ ਸ਼ੀਸ਼ਾ ਤੋੜ ਕੇ। ਤੇ ਉਹਨਾਂ ਨੇ ਵਿੱਚ ਗੱਡੀ ਮਾਰੀ ਦੋ ਤਿੰਨ ਵਾਰੀ ਤੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ ਪਿੱਛੇ ਦੁਬਾਰਾ, ਪਰ ਇਹ ਗੱਡੀ ਭਜਾਣ ਕਰਕੇ ਵੀ ਇਹ ਬਚ ਗਏ, ਉੱਥੋਂ ਨਿਕਲ ਗਏ।
ਹੋਇਆ ਆਪਣੇ ਜੂਨ ਡੀ ਜਿਹੜਾ ਕਾਰਪੋਰੇਸ਼ਨ ਦਫ਼ਤਰ ਉਹਦੇ ਨੇੜੇ ਹੋਇਆ ਤੇ ਇੱਕ ਗੈਰੀ ਭਰਦਵਾਜ ਸੀ ਜਿਹੜੇ ਆਪਣੀ ਗੱਡੀ ਨਾਲ ਆਪਣੇ ਫਰੈਂਡ ਨਾਲ ਜਾ ਰਿਹਾ ਸੀ। ਇੱਕ ਗੱਡੀ ਆਈ ਹੈ, ਉਹਦੇ ਨਾਲ ਉਹਨਾਂ ਨੇ ਉਹਨਾਂ ਤੇ ਫਾਇਰਿੰਗ ਕੀਤੀ ਹੈ।
ਮੇਰਾ ਬੇਟਾ ਆਪਣੇ ਗੈਰੀ ਭਾਰਦਵਾਜ ਆਪਣੇ ਦੋ ਦੋਸਤਾਂ ਨਾਲ ਜਦੋਂ ਸਰਾਭਾ ਨਗਰ ਤੇ ਆਪਣੇ ਦੋਸਤਾਂ ਨਾਲ ਖਾ ਪੀ ਕੇ ਰਣਜੀਤ ਸਿੰਘ ਨਗਰ ਨਹਿਰ ਦੇ ਪੁਲ ਤੋਂ ਜਦੋਂ ਕਾਰਪੋਰੇਸ਼ਨ ਵੱਲ ਮੁੜਿਆ, ਉਹਦੇ ਬਰਾਬਰ ਆ ਕੇ ਗੱਡੀ ਆਈ ਤੇ ਉਹਦੇ ਬਰਾਬਰ ਜਦੋਂ ਖੜੀ ਹੋਈ, ਉਹਨੇ ਨਾਲ ਹੀ ਦੇਖਿਆ, ਰਾਈਟ ਵੱਲ ਦੇਖਿਆ, ਇੰਨੇ 'ਚ ਉਹਨੇ ਗਨ ਕੱਢੀ ਹੋਈ ਸੀ, ਉਹਨੇ ਫਾਇਰਿੰਗ ਕਰਤੀ। ਇਹਨੇ ਗੱਡੀ ਦੇ ਸਪੀਡ ਦੇ ਕੇ ਝੁੱਕ ਕੇ ਗੱਡੀ ਅੱਗੇ ਕਰਤੀ, ਪਿੱਛੇ ਵਾਲੇ ਦੇ ਕੋਲ ਗੱਡੀਆਂ ਉਹਦੇ ਛਾਤੀ ਦੇ ਕੋਲੋਂ ਲੰਘ ਕੇ ਦਰਵਾਜ਼ੇ 'ਚ ਵੱਜੀਆਂ ਸ਼ੀਸ਼ਾ ਤੋੜ ਕੇ। ਤੇ ਉਹਨਾਂ ਨੇ ਵਿੱਚ ਗੱਡੀ ਮਾਰੀ ਦੋ ਤਿੰਨ ਵਾਰੀ ਤੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ ਪਿੱਛੇ ਦੁਬਾਰਾ, ਪਰ ਇਹ ਗੱਡੀ ਭਜਾਣ ਕਰਕੇ ਵੀ ਇਹ ਬਚ ਗਏ, ਉੱਥੋਂ ਨਿਕਲ ਗਏ।
ਹੋਇਆ ਆਪਣੇ ਜੂਨ ਡੀ ਜਿਹੜਾ ਕਾਰਪੋਰੇਸ਼ਨ ਦਫ਼ਤਰ ਉਹਦੇ ਨੇੜੇ ਹੋਇਆ ਤੇ ਇੱਕ ਗੈਰੀ ਭਰਦਵਾਜ ਸੀ ਜਿਹੜੇ ਆਪਣੀ ਗੱਡੀ ਨਾਲ ਆਪਣੇ ਫਰੈਂਡ ਨਾਲ ਜਾ ਰਿਹਾ ਸੀ। ਇੱਕ ਗੱਡੀ ਆਈ ਹੈ, ਉਹਦੇ ਨਾਲ ਉਹਨਾਂ ਨੇ ਉਹਨਾਂ ਤੇ ਫਾਇਰਿੰਗ ਕੀਤੀ ਹੈ।
ਮੇਰਾ ਬੇਟਾ ਆਪਣੇ ਗੈਰੀ ਭਾਰਦਵਾਜ ਆਪਣੇ ਦੋ ਦੋਸਤਾਂ ਨਾਲ ਜਦੋਂ ਸਰਾਭਾ ਨਗਰ ਤੇ ਆਪਣੇ ਦੋਸਤਾਂ ਨਾਲ ਖਾ ਪੀ ਕੇ ਰਣਜੀਤ ਸਿੰਘ ਨਗਰ ਨਹਿਰ ਦੇ ਪੁਲ ਤੋਂ ਜਦੋਂ ਕਾਰਪੋਰੇਸ਼ਨ ਵੱਲੋਂ ਮੁੜਿਆ, ਉਹਦੇ ਬਰਾਬਰ ਆ ਕੇ ਗੱਡੀ ਆਈ ਤੇ ਉਹਦੇ ਬਰਾਬਰ ਜਦੋਂ ਖੜੀ ਹੋਈ, ਉਹਨੇ ਨਾਲ ਹੀ ਦੇਖਿਆ, ਰਾਈਟ ਵੱਲ ਦੇਖਿਆ, ਇੰਨੇ 'ਚ ਉਹਨੇ ਗਨ ਕੱਢੀ ਹੋਈ ਸੀ, ਉਹਨੇ ਫਾਇਰਿੰਗ ਕਰਤੀ। ਇਹਨੇ ਗੱਡੀ ਦੇ ਸਪੀਡ ਸਪੀਡ ਦੇ ਕੇ ਝੁੱਕ ਕੇ ਗੱਡੀ ਅੱਗੇ ਕਰਤੀ, ਪਿੱਛੇ ਵਾਲੇ ਦੇ ਕੋਲ ਗੱਡੀਆਂ ਉਹਦੇ ਛਾਤੀ ਦੇ ਕੋਲੋਂ ਲੰਘ ਕੇ ਦਰਵਾਜ਼ੇ 'ਚ ਵੱਜੀਆਂ ਸ਼ੀਸ਼ਾ ਤੋੜ ਕੇ। ਤੇ ਉਹਨਾਂ ਨੇ ਵਿੱਚ ਗੱਡੀ ਮਾਰੀ ਦੋ ਤਿੰਨ ਵਾਰੀ ਤੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ ਪਿੱਛੇ ਦੁਬਾਰਾ, ਪਰ ਇਹ ਗੱਡੀ ਭਜਾਣ ਕਰਕੇ ਵੀ ਇਹ ਬਚ ਗਏ, ਉੱਥੋਂ ਨਿਕਲ ਗਏ।
ਹੋਇਆ ਆਪਣੇ ਜੂਨ ਡੀ ਜਿਹੜਾ ਕਾਰਪੋਰੇਸ਼ਨ ਦਫ਼ਤਰ ਉਹਦੇ ਨੇੜੇ ਹੋਇਆ ਤੇ ਇੱਕ ਗੈਰੀ ਭਰਦਵਾਜ ਸੀ ਜਿਹੜੇ ਆਪਣੀ ਗੱਡੀ ਨਾਲ ਆਪਣੇ ਫਰੈਂਡ ਨਾਲ ਜਾ ਰਿਹਾ ਸੀ। ਇੱਕ ਗੱਡੀ ਆਈ ਹੈ, ਉਹਦੇ ਨਾਲ ਉਹਨਾਂ ਨੇ ਉਹਨਾਂ ਤੇ ਫਾਇਰਿੰਗ ਕੀਤੀ ਹੈ।
ਮੇਰਾ ਬੇਟਾ ਆਪਣੇ ਗੈਰੀ ਭਾਰਦਵਾਜ ਆਪਣੇ ਦੋ ਦੋਸਤਾਂ ਨਾਲ ਜਦੋਂ ਸਰਾਭਾ ਨਗਰ ਤੇ ਆਪਣੇ ਦੋਸਤਾਂ ਨਾਲ ਖਾ ਪੀ ਕੇ ਰਣਜੀਤ ਸਿੰਘ ਨਗਰ ਨਹਿਰ ਦੇ ਪੁਲ ਤੋਂ ਜਦੋਂ ਕਾਰਪੋਰੇਸ਼ਨ ਵੱਲੋਂ ਮੁੜਿਆ, ਉਹਦੇ ਬਰਾਬਰ ਆ ਕੇ ਗੱਡੀ ਆਈ ਤੇ ਉਹਦੇ ਬਰਾਬਰ ਜਦੋਂ ਖੜੀ ਹੋਈ, ਉਹਨੇ ਨਾਲ ਹੀ ਦੇਖਿਆ, ਰਾਈਟ ਵੱਲ ਦੇਖਿਆ, ਇੰਨੇ 'ਚ ਉਹਨੇ ਗਨ ਕੱਢੀ ਹੋਈ ਸੀ, ਉਹਨੇ ਫਾਇਰਿੰਗ ਕਰਤੀ। ਇਹਨੇ ਗੱਡੀ ਦੇ ਸਪੀਡ ਸਪੀਡ ਦੇ ਕੇ ਝੁੱਕ ਕੇ ਗੱਡੀ ਅੱਗੇ ਕਰਤੀ, ਪਿੱਛੇ ਵਾਲੇ ਦੇ ਕੋਲ ਗੱਡੀਆਂ ਉਹਦੇ ਛਾਤੀ ਦੇ ਕੋਲੋਂ ਲੰਘ ਕੇ ਦਰਵਾਜ਼ੇ 'ਚ ਵੱਜੀਆਂ ਸ਼ੀਸ਼ਾ ਤੋੜ ਕੇ। ਤੇ ਉਹਨਾਂ ਨੇ ਵਿੱਚ ਗੱਡੀ ਮਾਰੀ ਦੋ ਤਿੰਨ ਵਾਰੀ ਤੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ ਪਿੱਛੇ ਦੁਬਾਰਾ, ਪਰ ਇਹ ਗੱਡੀ ਭਜਾਣ ਕਰਕੇ ਵੀ ਇਹ ਬਚ ਗਏ, ਉੱਥੋਂ ਨਿਕਲ ਗਏ।
ਹੋਇਆ ਆਪਣੇ ਜੂਨ ਡੀ ਜਿਹੜਾ ਕਾਰਪੋਰੇਸ਼ਨ ਦਫ਼ਤਰ ਉਹਦੇ ਨੇੜੇ ਹੋਇਆ ਤੇ ਇੱਕ ਗੈਰੀ ਭਰਦਵਾਜ ਸੀ ਜਿਹੜੇ ਆਪਣੀ ਗੱਡੀ ਨਾਲ ਆਪਣੇ ਫਰੈਂਡ ਨਾਲ ਜਾ ਰਿਹਾ ਸੀ। ਇੱਕ ਗੱਡੀ ਆਈ ਹੈ, ਉਹਦੇ ਨਾਲ ਉਹਨਾਂ ਨੇ ਉਹਨਾਂ ਤੇ ਫਾਇਰਿੰਗ ਕੀਤੀ ਹੈ।
ਮੇਰਾ ਬੇਟਾ ਆਪਣੇ ਗੈਰੀ ਭਾਰਦਵਾਜ ਆਪਣੇ ਦੋ ਦੋਸਤਾਂ ਨਾਲ ਜਦੋਂ ਸਰਾਭਾ ਨਗਰ ਤੇ ਆਪਣੇ ਦੋਸਤਾਂ ਨਾਲ ਖਾ ਪੀ ਕੇ ਰਣਜੀਤ ਸਿੰਘ ਨਗਰ ਨਹਿਰ ਦੇ ਪੁਲ ਤੋਂ ਜਦੋਂ ਕਾਰਪੋਰੇਸ਼ਨ ਵੱਲੋਂ ਮੁੜਿਆ, ਉਹਦੇ ਬਰਾਬਰ ਆ ਕੇ ਗੱਡੀ ਆਈ ਤੇ ਉਹਦੇ ਬਰਾਬਰ ਜਦੋਂ ਖੜੀ ਹੋਈ, ਉਹਨੇ ਨਾਲ ਹੀ ਦੇਖਿਆ, ਰਾਈਟ ਵੱਲ ਦੇਖਿਆ, ਇੰਨੇ 'ਚ ਉਹਨੇ ਗਨ ਕੱਢੀ ਹੋਈ ਸੀ, ਉਹਨੇ ਫਾਇਰਿੰਗ ਕਰਤੀ। ਇਹਨੇ ਗੱਡੀ ਦੇ ਸਪੀਡ ਤੇ ਝੁੱਕ ਕੇ ਗੱਡੀ ਅੱਗੇ ਕਰਤੀ, ਪਿੱਛੇ ਵਾਲੇ ਦੇ ਕੋਲ ਗੱਡੀਆਂ ਉਹਦੇ ਛਾਤੀ ਦੇ ਕੋਲੋਂ ਲੰਘ ਕੇ ਦਰਵਾਜ਼ੇ 'ਚ ਵੱਜੀਆਂ ਸ਼ੀਸ਼ਾ ਤੋੜ ਕੇ। ਤੇ ਉਹਨਾਂ ਨੇ ਵਿੱਚ ਗੱਡੀ ਮਾਰੀ ਦੋ ਤਿੰਨ ਵਾਰੀ ਤੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ ਪਿੱਛੇ ਦੁਬਾਰਾ, ਪਰ ਇਹ ਗੱਡੀ ਭਜਾਣ ਕਰਕੇ ਵੀ ਇਹ ਬਚ ਗਏ, ਉੱਥੋਂ ਨਿਕਲ ਗਏ।
ਹੋਇਆ ਆਪਣੇ ਜੂਨ ਡੀ ਜਿਹੜਾ ਕਾਰਪੋਰੇਸ਼ਨ ਦਫ਼ਤਰ ਉਹਦੇ ਨੇੜੇ ਹੋਇਆ ਤੇ ਇੱਕ ਗੈਰੀ ਭਰਦਵਾਜ ਸੀ ਜਿਹੜੇ ਆਪਣੀ ਗੱਡੀ ਨਾਲ ਆਪਣੇ ਫਰੈਂਡ ਨਾਲ ਜਾ ਰਿਹਾ ਸੀ। ਇੱਕ ਗੱਡੀ ਆਈ ਹੈ, ਉਹਦੇ ਨਾਲ ਉਹਨਾਂ ਨੇ ਉਹਨਾਂ ਤੇ ਫਾਇਰਿੰਗ ਕੀਤੀ ਹੈ।
ਮੇਰਾ ਬੇਟਾ ਆਪਣੇ ਗੈਰੀ ਭਾਰਦਵਾਜ ਆਪਣੇ ਦੋ ਦੋਸਤਾਂ ਨਾਲ ਜਦੋਂ ਸਰਾਭਾ ਨਗਰ ਤੇ ਆਪਣੇ ਦੋਸਤਾਂ ਨਾਲ ਖਾ ਪੀ ਕੇ ਰਣਜੀਤ ਸਿੰਘ ਨਗਰ ਨਹਿਰ ਦੇ ਪੁਲ ਤੋਂ ਜਦੋਂ ਕਾਰਪੋਰੇਸ਼ਨ ਵੱਲੋਂ ਮੁੜਿਆ, ਉਹਦੇ ਬਰਾਬਰ ਆ ਕੇ ਗੱਡੀ ਆਈ ਤੇ ਉਹਦੇ ਬਰਾਬਰ ਜਦੋਂ ਖੜੀ ਹੋਈ, ਉਹਨੇ ਨਾਲ ਹੀ ਦੇਖਿਆ, ਰਾਈਟ ਵੱਲ ਦੇਖਿਆ, ਇੰਨੇ 'ਚ ਉਹਨੇ ਗਨ ਕੱਢੀ ਹੋਈ ਸੀ, ਉਹਨੇ ਫਾਇਰਿੰਗ ਕਰਤੀ। ਇਹਨੇ ਗੱਡੀ ਦੇ ਸਪੀਡ ਸਪੀਡ ਦੇ ਕੇ ਝੁੱਕ ਕੇ ਗੱਡੀ ਅੱਗੇ ਕਰਤੀ, ਪਿੱਛੇ ਵਾਲੇ ਦੇ ਕੋਲ ਗੱਡੀਆਂ ਉਹਦੇ ਛਾਤੀ ਦੇ ਕੋਲੋਂ ਲੰਘ ਕੇ ਦਰਵਾਜ਼ੇ 'ਚ ਵੱਜੀਆਂ ਸ਼ੀਸ਼ਾ ਤੋੜ ਕੇ। ਤੇ ਉਹਨਾਂ ਨੇ ਵਿੱਚ ਗੱਡੀ ਮਾਰੀ ਦੋ ਤਿੰਨ ਵਾਰੀ ਤੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ ਪਿੱਛੇ ਦੁਬਾਰਾ, ਪਰ ਇਹ ਗੱਡੀ ਭਜਾਣ ਕਰਕੇ ਵੀ ਇਹ ਬਚ ਗਏ, ਉੱਥੋਂ ਨਿਕਲ ਗਏ।
ਹੋਇਆ ਆਪਣੇ ਜੂਨ ਡੀ ਜਿਹੜਾ ਕਾਰਪੋਰੇਸ਼ਨ ਦਫ਼ਤਰ ਉਹਦੇ ਨੇੜੇ ਹੋਇਆ ਤੇ ਇੱਕ ਗੈਰੀ ਭਰਦਵਾਜ ਸੀ ਜਿਹੜੇ ਆਪਣੀ ਗੱਡੀ ਨਾਲ ਆਪਣੇ ਫਰੈਂਡ ਨਾਲ ਜਾ ਰਿਹਾ ਸੀ। ਇੱਕ ਗੱਡੀ ਆਈ ਹੈ, ਉਹਦੇ ਨਾਲ ਉਹਨਾਂ ਨੇ ਉਹਨਾਂ ਤੇ ਫਾਇਰਿੰਗ ਕੀਤੀ ਹੈ।
ਮੇਰਾ ਬੇਟਾ ਆਪਣੇ ਗੈਰੀ ਭਾਰਦਵਾਜ ਆਪਣੇ ਦੋ ਦੋਸਤਾਂ ਨਾਲ ਜਦੋਂ ਸਰਾਭਾ ਨਗਰ ਤੇ ਆਪਣੇ ਦੋਸਤਾਂ ਨਾਲ ਖਾ ਪੀ ਕੇ ਰਣਜੀਤ ਸਿੰਘ ਨਗਰ ਨਹਿਰ ਦੇ ਪੁਲ ਤੋਂ ਜਦੋਂ ਕਾਰਪੋਰੇਸ਼ਨ ਵੱਲ ਮੁੜਿਆ, ਉਹਦੇ ਬਰਾਬਰ ਆ ਕੇ ਗੱਡੀ ਆਈ ਤੇ ਉਹਦੇ ਬਰਾਬਰ ਜਦੋਂ ਖੜੀ ਹੋਈ, ਉਹਨੇ ਨਾਲ ਹੀ ਦੇਖਿਆ, ਰਾਈਟ ਵੱਲ ਦੇਖਿਆ, ਇੰਨੇ 'ਚ ਉਹਨੇ ਗਨ ਕੱਢੀ ਹੋਈ ਸੀ, ਉਹਨੇ ਫਾਇਰਿੰਗ ਕਰਤੀ। ਇਹਨੇ ਗੱਡੀ ਦੇ ਸਪੀਡ ਦੇ ਕੇ ਝੁੱਕ ਕੇ ਗੱਡੀ ਅੱਗੇ ਕਰਤੀ, ਪਿੱਛੇ ਵਾਲੇ ਦੇ ਕੋਲ ਗੱਡੀਆਂ ਉਹਦੇ ਛਾਤੀ ਦੇ ਕੋਲੋਂ ਲੰਘ ਕੇ ਦਰਵਾਜ਼ੇ 'ਚ ਵੱਜੀਆਂ ਸ਼ੀਸ਼ਾ ਤੋੜ ਕੇ, ਤੇ ਉਹਨਾਂ ਨੇ ਵਿੱਚ ਗੱਡੀ ਮਾਰੀ ਦੋ ਤਿੰਨ ਵਾਰੀ ਤੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ ਪਿੱਛੇ ਦੁਬਾਰਾ, ਪਰ ਇਹ ਗੱਡੀ ਭਜਾਣ ਕਰਕੇ ਵੀ ਇਹ ਬਚ ਗਏ, ਉੱਥੋਂ ਨਿਕਲ ਗਏ।
ਹੋਇਆ ਆਪਣੇ ਜੂਨ ਡੀ ਜਿਹੜਾ ਕਾਰਪੋਰੇਸ਼ਨ ਦਫ਼ਤਰ ਉਹਦੇ ਨੇੜੇ ਹੋਇਆ ਤੇ ਇੱਕ ਗੈਰੀ ਭਰਦਵਾਜ ਸੀ ਜਿਹੜੇ ਆਪਣੀ ਗੱਡੀ ਨਾਲ ਆਪਣੇ ਫਰੈਂਡ ਨਾਲ ਜਾ ਰਿਹਾ ਸੀ। ਇੱਕ ਗੱਡੀ ਆਈ ਹੈ, ਉਹਦੇ ਨਾਲ ਉਹਨਾਂ ਨੇ ਉਹਨਾਂ ਤੇ ਫਾਇਰਿੰਗ ਕੀਤੀ ਹੈ।
ਮੇਰਾ ਬੇਟਾ ਆਪਣੇ ਗੈਰੀ ਭਾਰਦਵਾਜ ਆਪਣੇ ਦੋ ਦੋਸਤਾਂ ਨਾਲ ਜਦੋਂ ਸਰਾਭਾ ਨਗਰ ਤੇ ਆਪਣੇ ਦੋਸਤਾਂ ਨਾਲ ਖਾ ਪੀ ਕੇ ਰਣਜੀਤ ਸਿੰਘ ਨਗਰ ਨਹਿਰ ਦੇ ਪੁਲ ਤੋਂ ਜਦੋਂ ਕਾਰਪੋਰੇਸ਼ਨ ਵੱਲ ਮੁੜਿਆ, ਉਹਦੇ ਬਰਾਬਰ ਆ ਕੇ ਗੱਡੀ ਆਈ ਤੇ ਉਹਦੇ ਬਰਾਬਰ ਜਦੋਂ ਖੜੀ ਹੋਈ, ਉਹਨੇ ਨਾਲ ਹੀ ਦੇਖਿਆ, ਰਾਈਟ ਵੱਲ ਦੇਖਿਆ, ਇੰਨੇ 'ਚ ਉਹਨੇ ਗਨ ਕੱਢੀ ਹੋਈ ਸੀ, ਉਹਨੇ ਫਾਇਰਿੰਗ ਕਰਤੀ। ਇਹਨੇ ਗੱਡੀ ਦੇ ਸਪੀਡ ਦੇ ਕੇ ਝੁੱਕ ਕੇ ਗੱਡੀ ਅੱਗੇ ਕਰਤੀ, ਪਿੱਛੇ ਵਾਲੇ ਦੇ ਕੋਲ ਗੱਡੀਆਂ ਉਹਦੇ ਛਾਤੀ ਦੇ ਕੋਲੋਂ ਲੰਘ ਕੇ ਦਰਵਾਜ਼ੇ 'ਚ ਵੱਜੀਆਂ ਸ਼ੀਸ਼ਾ ਤੋੜ ਕੇ, ਤੇ ਉਹਨਾਂ ਨੇ ਵਿੱਚ ਗੱਡੀ ਮਾਰੀ ਦੋ ਤਿੰਨ ਵਾਰੀ ਤੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ ਪਿੱਛੇ ਦੁਬਾਰਾ, ਪਰ ਇਹ ਗੱਡੀ ਭਜਾਣ ਕਰਕੇ ਵੀ ਇਹ।